ਕੀ ਆਖਿਆ ਤੂੰ?
ਮੈਂ ਵਿਪੁਲ ਤੇ ਸਰਗੁਣ ਆਖਣ ਡਈ, ਅਨਹਦ ਤੇ ਸਰਗੁਣ ਆਖਣ ਡਈਆਂ ਵਾ ਕਿ ਅਸੀਂ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਨਾ ਤੇ ਰਾਤ ਦੇ ਦਸ ਵਜੇ ਤੱਕ ਜੋੜਾ ਘਰ ਚ ਸੇਵਾ ਕਰਨੀ ਦੋਵਾਂ ਜਣੀਆਂ ਨੇ।
ਅੱਛਾ ਅੱਛਾ ਅੱਛਾ।
ਜੀ ਤੇ ਆਪਾਂ ਘਰ ਮਾੜਾ ਜਿਹਾ ਨਹਾ ਧੋ ਆਈਏ, ਤਿਆਰ ਹੋਈਏ ਤੇ ਚੱਲਦੇ ਆ। ਵੀਰ ਦਾ ਫੋਨ ਮੇਰੇ ਕੋਲ, ਉਹ ਪਤਾ ਨਹੀਂ ਕਿੱਥੇ ਚੱਲ ਗਏ। ਮੈਂ ਹੁਣ ਐਕਟਿਵਾ ਉਹਦੇ ਨਾਲ ਹੀ ਆਇਆ, ਉਹ ਮੈਨੂੰ ਛੱਡ ਗਿਆ ਤੇ ਮੈਂ ਹੁਣ ਇਕੱਲਾ ਰਹਿ ਗਿਆ, ਤੁਰ ਕੇ ਜਾਣ ਡਿਆ। ਜੇ ਕੋਈ ਮੈਂ ਮਿਲ ਪੂਗਾ ਉੱਥੋਂ ਦੇ ਕੇ ਚੱਲ ਜਾਂਗੇ। ਕਿਸਮਤ ਮਾੜੀ, ਜਦੋਂ ਕੋਈ ਜਾਣਾ ਹੁੰਦਾ ਤੁਰ ਕੇ ਕੋਈ ਮਿਲਦਾ ਵੀ ਨਹੀਂ।
ਗੁਰਨਵਾਜ ਆ ਕੇ ਮੱਥਾ ਟੇਕਣ ਬਾਬਾ ਜੀ ਦੇ। ਇਧਰੋਂ ਅਨਹਦ ਹੋਣੀ ਸਵੇਰ ਦੀ ਸੇਵਾ ਕਰਨ ਡੇ। ਆਹਾ ਆਹਾ ਆਹਾ।
ਮੈਂ ਲੇਟ ਆਈ ਆ ਤੇ ਮੈਂ ਤਾਂ ਹੁਣ ਦੀਦੀ ਆਏ ਸ਼ੋਪਿੰਗ ਕਰਨ।
ਆਈ ਚੂੜੀਆਂ ਚੜਾਉਣ ਲੱਗੇ ਨਨਾਣ ਭਰਜਾਈ।
ਫਰਜ਼ ਭਰਜਾਈ ਦਾ ਹੁੰਦਾ ਪਰ ਨਾਲ ਚੜਾ ਕੇ ਦੇਣ ਲੱਗੇ।
ਫੇਰ ਕੀ, ਉਹ ਬੜੀਆਂ ਚੂੜੀਆਂ ਵਾ।
ਆਨੰਦ ਕਹਿੰਦੀ ਸੱਪ ਲੈ ਲਈਏ ਮੰਮਾ ਡਰਾਉਣ ਵਾਸਤੇ।
ਭੱਜਣਗੇ।
ਚਾਹ ਵਿਖਾ ਸੀ। ਪਹਿਲਾਂ ਤੂੰ ਹੀ ਡਰ ਜਾਣਾ।
ਅਨਹਦ ਨੂੰ ਸਰੋਪਾ ਮਿਲਿਆ ਬਾਬਾ ਜੀ ਦਾ, ਨਾਲ ਸਰਗੁਣ ਨੂੰ ਵੀ, ਤੇ ਨਾਲ ਮਿਲੀ ਹੈ ਇੱਕ ਇੱਕ ਬੁੱਕ ਪੜਨ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਤੇ ਇਧਰੋਂ ਸਾਡੇ ਫਤਿਹ ਨੂੰ ਵੀ ਮਿਲਿਆ ਸਰੋਪਾ। ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਗਿਆਰਾਂ ਤਰੀਕ ਹੈ, ਗਿਆਰਾਂ ਸਤੰਬਰ, ਤੇ ਅੱਜ ਹੈਗਾ ਸਮਾਗਮ ਸਾਡੇ ਗੁਰਦੁਆਰਾ ਸਾਹਿਬ। ਤੇ ਪੂਰੀਆਂ ਤਿਆਰੀਆਂ ਜਿਹੜੀਆਂ ਸੰਗਤਾਂ ਕਰਨ ਡਈਆਂ, ਸੇਵਾ ਵੀ ਬੜੀ ਸ਼ਰਧਾ ਨਾਲ ਚੱਲਣ ਡਈ। ਪੰਜ ਤਰੀਕ ਤੋਂ ਹੀ ਸਮਾਗਮ ਜਿਹੜੇ ਆਰੰਭ ਹੋ ਗਏ ਸੀ ਤੇ ਅੱਜ ਦੇ ਦਿਨ ਹੈਗੀ ਆ ਸਮਾਗਮ ਦੀ ਸਮਾਪਤੀ। ਤੇ ਅੱਜ ਰਾਤ ਨੂੰ ਬਾਰਾਂ, ਇੱਕ, ਦੋ ਜਿੰਨੇ ਵਜੇ ਤੱਕ ਵੀ ਸੰਗਤਾਂ ਬੈਠੀਆਂ ਰਹਿਣਗੀਆਂ ਤੇ ਕੀਰਤਨ ਦਰਬਾਰ ਜਿਹੜੇ ਉਹ ਚੱਲਦੇ ਰਹਿਣਗੇ। ਤੇ ਇਹਨਾਂ ਸਾਰੇ ਸਮਾਗਮ ਦਾ ਲਾਈਵ ਜਿਹੜਾ ਆ ਉਹ ਮੇਰੇ ਅਨਹਦ ਆਰਟਸ ਬੁਟੀਕ ਚੈਨਲ ਦੇ ਉੱਤੇ ਅਪਲੋਡ ਹੋ ਚੁੱਕਾ ਆ। ਤੇ ਤੁਸੀਂ ਸਾਰੇ ਜਾਣੇ ਜਿਹੜੇ ਜੇ ਲਾਈਵ ਜਿਹੜਾ ਆ ਉਹ ਅਨਹਦ ਆਰਟਸ ਬੁਟੀਕ ਚੈਨਲ ਦੇ ਉੱਤੇ ਵੇਖ ਸਕਦੇ ਜੇ। ਜਿਨ੍ਹਾਂ ਜਿਨ੍ਹਾਂ ਨੇ ਨਹੀਂ ਵੇਖਿਆ ਸਮਾਗਮ ਦਾ, ਜਿਨ੍ਹਾਂ ਨਹੀਂ ਦਰਸ਼ਨ ਕੀਤੇ ਸੰਗਤਾਂ ਦੇ ਗੁਰੂ ਘਰ ਦੇ, ਉਹ ਮੇਰੇ ਅਨਹਦ ਬੁਟੀਕ ਚੈਨਲ ਦੇ ਉੱਤੇ ਜਾ ਕੇ ਤੁਸੀਂ ਕਰ ਸਕਦੇ ਜੇ। ਤੇ ਬਾਕੀ ਅੱਜ ਦਾ ਸਮਾਗਮ ਜਿਹੜਾ ਆ ਉਹ ਬਾਬਾ ਜੀ ਕਿਰਪਾ ਕਰਨ, ਆਪਣਾ ਕੀ ਕਹਿੰਦੇ ਹੁੰਦੇ ਆ, ਹੱਥ ਰੱਖ ਕੇ ਸੰਗਤਾਂ ਦੇ ਸਿਰ ਤੇ ਤੇ ਵਧੀਆ ਨੇਪਰੇ ਚਾੜਨ। ਤੇ ਆਜੋ ਬਾਕੀ ਆਪਾਂ ਵੀ ਪਹੁੰਚਦੇ ਆ, ਇੱਕ ਵਾਰੀ ਸੇਵਾ ਜਿਹੜੀ ਆ ਉੱਥੇ ਆਪਾਂ ਸਟਾਰਟ ਕਰਵਾਈਏ ਆਪਣੀ। ਜਿੱਥੇ ਜਿੱਥੇ ਬਾਬਾ ਜੀ ਡਿਊਟੀਆਂ ਲਾਉਣਗੇ, ਜਿੱਥੇ ਜਿੱਥੇ ਸੇਵਾ ਲੈਣਗੇ, ਤੇ ਆਪਾਂ ਉੱਥੇ ਜਾ ਕੇ ਸੇਵਾ ਕਰਦੇ ਆ। ਤੇ ਸੋ ਫਿਲਹਾਲ ਅਜੇ ਕਰਦੇ ਆ, ਸਵੇਰੇ ਸਵੇਰ ਦਾ ਟਾਈਮ ਹੈ, ਥੋੜਾ ਜਿਹਾ ਤਿਆਰੀ ਤਿਉਰੀ ਕਰਕੇ ਥੋੜਾ ਪੱਗ ਸ਼ੱਗ ਬੰਨ ਕੇ ਚੱਲਾਂਗੇ। ਫਿਲਹਾਲ ਅਜੇ ਸੇਵਾ ਕਰਨੀ ਹੈ ਤੇ ਜਾ ਕੇ ਹੁਣ ਇੱਕ ਵਾਰੀ ਆਪਣਾ ਸਾਰੀ ਤਿਆਰੀ ਇੱਕ ਵਾਰੀ ਕਰਵਾਈਏ। ਤੇ ਆਜੋ ਮਿਲਦੇ ਆ ਗੁਰਦੁਆਰੇ ਸਾਹਿਬ ਜਾ ਕੇ। ਇਹ ਆਤਿਸ਼ਬਾਜ਼ੀ ਆ ਗਈ ਰਾਤ ਦੇ ਸਮਾਗਮ ਦੀ। ਇੱਕ ਰਾਤੀ ਆਪਾਂ ਟੈਸਟ ਕੀਤਾ ਇਹ, ਤੇ ਬਾਕੀ ਆ ਹੋਰ ਆਉਣ ਡਈ ਆ। ਤੇ ਉਧਰ ਅਜੇ ਵਿੰਦਰ ਵੱਲ ਹੋਰ ਵੀ ਪਏ, ਤੇ ਇਧਰੋਂ ਵਿਪਲ ਵੀ ਉੱਠ ਕੇ ਬਹਿ ਗਿਆ। ਠੀਕ ਹੈ ਪੁੱਤ, ਵੈਰੀ ਗੁੱਡ। ਹੈ ਤੂੰ ਕੀ ਆਖਣਾ?
ਮਹਾ ਧੁੱਪੇ ਪਾ ਦਈਏ,
ਧੁੱਪ ਲਵਾਈਏ, ਰਾਤ ਨੂੰ ਠਾ ਠਾ ਕਰਾਉਣੀ ਆ।
ਆਹੋ, ਜਿਆਦੇ ਵਧੀਆ ਚੱਲਣਗੇ।
ਆਹੋ ਆਹੋ, ਅੱਛਾ ਕਰੀ ਜਾਂਦਾ।
ਉਹ ਤਾਂ
ਉਧਰ ਵੀ ਆ ਨਾ ਜੇ ਆਵਾਂ ਹੱਲਪ ਚਾਹੀਦੀ।
ਹੱਲਪ ਚਾਹੀਦੀ ਵੀਰ ਜੀ।
ਲੈ ਜਾ ਲੈ ਜਾ, ਧੁੱਪੇ ਰੱਖ ਜਾ ਕੇ ਇੱਥੇ। ਵੇਖ ਮੁੰਡਾ ਕਰਨ ਡਿਆ ਸੇਵਾ, ਸ਼ਰਧਾ ਵੇਖ ਮੁੰਡੇ ਦੀ ਤੂੰ। ਪਟਾਕੇ ਦਾ ਜਾਂਚ ਕਰੀ ਜਾਂਦਾ ਜਾ ਉਹਦਾ।
ਹੋਰ ਇਹਨਾਂ ਨੂੰ ਹੋਰ ਕੀ ਹੈ।
ਬੱਲੇ, ਤੁਸੀਂ ਤੇ ਚੰਗੀ ਤਬਾਹੀ ਅਸਲਾ ਲਿਆਂਦਾ ਜੇ ਤੇ। ਉਹ ਕੀ ਆਖਿਆ ਤੂੰ?
ਮੈਂ ਵਿਪੁਲ ਤੇ ਸਰਗੁਣ ਆਖਣ ਡਈ, ਅਣਹਦ ਤੇ ਸਰਗੁਣ ਆਖਣ ਡਈਆਂ ਵਾ ਕਿ ਅਸੀਂ ਸਵੇਰ ਦੇ ਸੱਤ ਵਜੇ ਤੋਂ ਲੈ ਗਏ ਨਾ ਤੇ ਰਾਤ ਦੇ ਦਸ ਵਜੇ ਤੱਕ ਜੋੜਾ ਘਰ ਚ ਸੇਵਾ ਕਰਨੀ ਦੋਵਾਂ ਜਣੀਆਂ ਨੇ, ਤੇ ਹੁਣ ਸੁੱਤੀਆਂ ਨੀ ਉੱਠਣ ਡਈਆਂ।
ਅੱਛਾ ਅੱਛਾ ਅੱਛਾ, ਅਜੇ ਸ਼ੁਰੂ ਨਹੀਂ ਹੋਇਆ, ਕੋਈ ਗੱਲ ਨਹੀਂ, ਸੌਂ ਲੈਂਦੇ ਅਜੇ। ਆ ਵੇਖ ਇੱਧਰ ਕੰਮ ਵੇਖ ਇਹਦੇ। ਮੈਂ ਤਾਂ ਆਖਿਆ ਉਹ ਪਰਲੇ ਹੀ ਆਏ ਜਾਪਦੇ ਤੇ ਥੋੜੇ ਜਿਹੇ ਹੋਰ ਹੋਣੇ ਆ।
ਮੈਂ ਸਮਝਿਆ ਪਰਲੇ ਤੇ ਇਹ ਤਾਂ ਵੱਡੇ ਨਹੀਂ ਆ, ਇਹ ਇੱਧਰ ਹੀ ਰਹਿਮਤ।
ਇਹ ਤਾਂ ਮੇਰੇ ਹਿਸਾਬ ਨਾਲ ਇੱਕ ਸੌ ਵੀਹ ਸ਼ਾਟ ਹੋਣੇ ਇੱਕ ਦੇ ਵਿੱਚ। ਉਹ ਕਿੰਨੇ? ਇੱਕ ਸੌ ਵੀਹ ਇੱਕ ਦੇ ਵਿੱਚ, ਇੱਕ ਸੌ ਵੀਹ ਇੱਕ ਦੇ ਵਿੱਚ ਆ ਤੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਡੱਬੇ ਆ ਨਾ, ਨੌ ਡੱਬੇ ਹੋ ਗਏ ਇੱਕ ਸੌ ਵੀਹ ਸ਼ਾਟ ਵਾਲੇ, ਤੇ ਆ ਬਾਕੀ ਸਾਰੇ ਸਿੰਗਲ ਸਿੰਗਲ ਵਾਲੇ ਹਨਾ। ਬੱਲੇ ਬੱਲੇ ਬੱਲੇ, ਬਹੁਤ ਜ਼ਿਆਦਾ ਮਜ਼ਾ ਆਊਗਾ ਆਤਿਸ਼ਬਾਜ਼ੀ ਦਾ ਵੀ। ਸੰਗਤਾਂ ਪੂਰੇ ਆਨੰਦ ਲੈਣਗੀਆਂ ਆਤਿਸ਼ਬਾਜ਼ੀ ਦਾ ਵੀ।
ਵੀਰੇ ਨੂੰ ਪੁੱਛ ਕੀ ਲੈਣਾ ਕੋਈ ਕੋਲ
ਕੀ ਲੈਣਾ ਪਤਾ ਓਏ?
ਇਹ ਪਾਣੀ ਵਾਲਾ ਜਾਂ ਰਿਮੋਟ ਵਾਲਾ?
ਆਈ ਸ਼ਾਬਾਸ਼ੇ।
ਤੇ ਉਹਦਾ ਕੋਈ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਨਹੀਂ।
ਕਿਉਂ ਓਏ?
ਪਾਣੀ ਕਿੱਥੋਂ ਲਿਆਵਾਂਗੇ ਮੁੜ ਕੇ? ਜਾਂ ਟਰੱਕ ਚਲਾਵਾਂਗੇ।
ਪਾਣੀ ਦੇ ਉਹ ਟੱਪ ਤੋਂ ਲੈ।
ਮੈਂ ਗੁਰਦੁਆਰਾ ਸਾਹਿਬ ਵੀਰ ਦੇ ਫੋਨ ਤੇ ਵਲੌਗਿੰਗ ਕਰਨਾ, ਸੇਮ ਸਾਡੇ ਦੋਵਾਂ ਦੇ ਕੰਟੈਂਟ ਇੱਕੋ ਮਿਲੂਗਾ। ਤੇ ਮੇਰਾ ਫੋਨ ਘਰ ਹੀ ਚਾਰਜ ਲਾਇਆ। ਇੱਧਰੋਂ ਮੈਂ ਚੱਲਦਾ ਪਹਿਲੋਂ ਠੰਡੇ ਮਿੱਠੇ ਜਲ ਦੀ ਛਬੀਲ ਇੱਧਰ ਮੈਨੂੰ ਯਾਦ ਆ ਮੁੰਡਿਆਂ ਨੇ ਲਾਈ ਆ। ਕੋਲਡ ਡਰਿੰਕ ਦੀ ਤੁਹਾਨੂੰ ਮੈਂ ਵਿਖਾਉਣਾ ਕੱਲੀ ਕੱਲੀ ਚੀਜ਼ ਕਿੱਥੇ ਕਿੱਥੇ ਲੱਗੀ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਇਹ ਕੋਲਡ ਡਰਿੰਕਾਂ ਠੰਡੀਆਂ ਲੱਗ ਚੁੱਕੀਆਂ ਨੇ।
ਚਲਾ ਦੇ ਤੇ ਕੋਲ ਤਾਂ ਜੋ ਪੱਖਾ ਨਹੀਂ ਚੱਲਣ ਡਿਆ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਜੋੜ ਦੇ ਤਾਰਾਂ ਸਾਲਿਆ।
ਆਹ ਗਰਮ ਹੋਣ ਡਿਆ ਮੁੰਡਾ ਜੇ, ਇਹਨੇ ਹੌਲੀ ਹੌਲੀ ਠੰਡਾ ਹੋਣਾ ਇਹ ਬਰਫ਼ ਦੇ ਨਾਲ ਹੀ। ਆਹ ਸਤਿ ਸ਼੍ਰੀ ਅਕਾਲ ਵੀਰ ਜੀ, ਸੇਵਾ ਬਹੁਤ ਵਧੀਆ ਤੁਹਾਡੀ, ਮਹਾਰਾਜ ਚੜ੍ਹਦੀਆਂ ਕਲਾ ਰੱਖੇ ਤੁਹਾਨੂੰ।
ਇਹ ਡਿਆ ਸਾਲਾ।
ਉਦੋਂ ਤੇ ਬੜਾ ਰੌਲਾ ਪਾਉਣ ਡਿਆ। ਤੇ ਇੱਧਰ ਜਲ ਦੀ ਸੇਵਾ ਆ ਮੁੰਡਿਆਂ ਕੋ, ਇਹ ਟੈਂਕਰ ਜਲਦਾ ਆ। ਹਾਂ ਬੱਲੇ, ਕਿੱਦਾਂ, ਠੀਕ ਠਾਕ ਆ? ਸੇਵਾ ਚੱਲਣ ਡਈ ਆ। ਉਹ ਬਨਾਨਾ ਸ਼ੇਕ ਵਾਲੇ ਵਿਖਾ ਕੇ ਲਿਆਉਣਾ ਮੈਂ ਹੁਣ। ਤੇ ਪ੍ਰਸ਼ਾਦੇ ਬੀਬੀਆਂ ਇੱਧਰ ਪਕਾਉਣਗੀਆਂ। ਤੇ ਇਹ ਆ ਗਏ ਆਪਾਂ ਇਹ ਦੂਜਾ ਬਨਾਨਾ ਸ਼ੇਕ। ਇਹ ਹੁਣ ਵੇਹਨੇ ਵਾਲਾ ਇੱਥੇ ਵੀ ਕੀ ਸੇਵਾ ਸੰਭਾਲੀ। ਵੇਖਿਆ ਚੱਲ ਗਿਆ ਕੰਮ।
ਹਾਂਜੀ ਹਾਂਜੀ ਵੀਰ ਜੀ।
ਤੇ ਇਹ ਟਾਬਾਂ ਜੇ ਕੱਢਣਗੇ ਪਹਿਲੋਂ ਬਨਾਨਾ ਸ਼ੇਕ ਇਹ 'ਚ ਗੁੰਨਗੇ। ਇਹ ਦੁੱਧ ਲਾਇਆ ਮੁੰਡਿਆਂ ਨੇ। ਤੇ ਇੱਧਰ ਕੇਲੇ ਕਾਫੀ ਆ ਚੁੱਕੇ ਨੇ। ਇਹ ਵੀਰ ਇਹ ਡੇ ਕਟਿੰਗ ਕਰਨ ਜਾ ਉਹਦੇ। ਹੋਰ ਬੱਲਿਆ ਠੀਕ ਠਾਕ ਆ? ਹਾਂ ਵਿਕੇ, ਕਦੋਂ ਤੱਕ ਤਿਆਰੀ ਆ?
ਇੱਕ ਘੰਟੇ ਤੱਕ।
ਉਹ ਮਸ਼ੀਨਾਂ ਵੱਡੀਆਂ ਰੱਖੀਆਂ, ਧਵਾਲੀ ਇਹਨਾਂ ਕੋਲ ਇੱਕ ਵਾਰੀ, ਧਵਾਲੀ ਮੈਂ ਇੱਕ ਵਾਰੀ ਫਿਰ ਇਹਨਾਂ ਕੋਲ।
ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ, ਹਵਾਈ ਹੀ ਆ ਉਹ ਕੇਲੇ ਨਾਲ ਇਦਾਂ ਹੋਣਾ।
ਅੱਛਾ, ਜੇ ਕੱਢਤਾ ਆ,
ਆਹ ਦੋ ਟੱਬ ਭਰਦੇ ਆ ਕੇਲੇ ਦੇ।
ਓਕੇ ਓਕੇ ਓਕੇ। ਇਹ ਵੈਸੇ ਨਾਲ ਦੀ ਨਾਲ ਹੀ ਤੁਹਾਨੂੰ ਵਰਤਾਉਣਾ ਪੈਣਾ ਕਿਉਂਕਿ ਕਾਲਾ ਪੈ ਜਾਂਦਾ ਇਹ ਥੋੜੇ ਚਿਰ ਤੱਕ ਹੀ।
ਅਸੀਂ ਫਲੇਵਰ ਲਿਆਂਦੇ ਆ ਜੀ, ਹੋਰ ਪਾਵਾਂਗੇ, ਰੰਗਦਾਰ ਪਾਵਾਂਗੇ।
ਫਲੇਵਰ ਵੀ ਲੈਂਦੇ ਆ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਚੜ੍ਹਦੀ ਕਲਾ ਭਰਾ, ਸਿੰਘ ਤੇਰੇ ਵਰਗੇ ਹੋਣ ਬੰਦੇ ਪਿੰਡ 'ਚ, ਫੇਰ ਹੀ ਮਹਾਰਾਜ ਨੇੜੇ ਹੋ ਕੇ ਸੁਣਦਾ ਹਨਾ।
ਹਾਂਜੀ ਹਾਂਜੀ ਮਹਾਰਾਜ।
ਭਲਾ ਕਰੇ। ਪਾ ਦੀ ਮੈਨੂੰ।
ਚਲੋ ਗੁਰਦੁਆਰਾ। ਹਾਂ
ਕਲਿੱਪ ਜਾਂ ਮੈਨੂੰ ਸੈਂਡ ਕਰ ਦੀ, ਐਡਾ ਕਿ ਕਲਿੱਪ ਸੈਂਡ ਕਰ ਦੀ ਮੈਨੂੰ।
ਚੰਗਾ ਚੰਗਾ। ਤੇ ਇੱਧਰ ਸਾਹਮਣੇ ਚਾਹ ਪਕੌੜੇ ਦਾ ਲੰਗਰ ਆ, ਉਹ ਉਧਰ ਲੰਗਰ ਹਾਲ ਤੇ ਅੰਦਰ ਜਿਹੜਾ ਦੀਵਾਨ ਹਾਲ ਆ ਉੱਤੇ ਸੱਜਣਗੇ। ਤੇ ਬਾਕੀ ਇੱਧਰ ਜੋੜਾ ਘਰ ਆ, ਇਹ ਜੋੜਾ ਘਰ ਇੱਧਰੋਂ ਸ਼ੁਰੂ ਹੁੰਦਾ। ਇਹ ਜੋੜੇ ਘਰ ਦੀ ਸੇਵਾ ਆਪਣੀ ਹੁੰਦੀ, ਹਰ ਵਾਰੀ ਪੱਕੀ ਸੇਵਾ ਅਸੀਂ ਇੱਥੇ ਹੀ ਕਰਦੇ। ਤੇ ਜੋੜਾ ਘਰ ਅਸੀਂ ਸਜਾ ਚੁੱਕੇ ਆਪਣਾ, ਪੱਖੇ ਪੁੱਖੇ ਲਾ ਕੇ ਆਪਾਂ ਤੇ ਟੋਕਨ ਵੀ ਰੱਖਤੇ ਆ, ਮੈਟ ਵਿਛਾ ਦਿੰਦੇ।
ਆ ਮੈਟ ਮੰਗਾਉਣੇ ਵਿਛਾਉਣ ਲਈ ਇੱਥੇ।
ਤੇ ਇਹ ਗਿਆਨੀ ਜੀ ਸਾਈਕਲ ਸਟੈਂਡ ਵਾਲੇ ਆ, ਤੇ ਆਹ ਮੁੰਡੇ ਬਹੁਤ ਸੇਵਾ ਕਰਦੇ ਆ, ਮੇਰੇ ਨਾਲ ਹੀ ਹੁੰਦੇ ਆ ਹਰ ਵਾਰੀ। ਇਹ ਬੱਚੇ ਆਪਣੇ ਚੇਲੇ ਆ।
ਇਹ ਹੁਣ- ਹੁਣੇ ਮੁੰਡੇ ਦੁਕਾਨ ਤੋਂ ਜਾ ਕੇ ਉਹਨਾਂ ਨੂੰ ਘੱਲਿਆ, ਹਾਰਪਿਕ ਲੈ ਕੇ ਆਏ ਆ।
ਲੈਂਦਾ
ਉਹ ਸ- ਸ- ਟੂਟੀਆਂ ਸਾਫ਼ ਕੀਤੀਆਂ ਬੜੀਆਂ ਵਧੀਆ ਉਹਨਾਂ।
ਵੈਰੀ ਗੁੱਡ, ਵੈਰੀ ਗੁੱਡ। ਆਹ ਪਾਲ ਸਾਈਕਲ ਸਟੈਂਡ ਵਾਲੇ
ਸਾਡੇ ਇਲੈਕਟ੍ਰੀਸ਼ੀਅਨ, ਸਾਡੇ ਸੈਂਟਰੀ ਇਲੈਕਟ੍ਰੀਸ਼ੀਅਨ।
ਆ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੇ?
ਠੀਕ ਆ, ਠੀਕ ਆ।
ਇੱਧਰ ਗੋਪੀ ਨੂੰ ਲਾਇਆ ਸਿੰਕ ਸਾਫ਼ ਕਰਨ, ਸਿੰਕ ਬੜਾ ਗੰਦਾ ਆਇਆ। ਗੋਪੀ ਕਰ ਲੈ ਸੇਵਾ। ਤੇ ਇਹ ਸਾਈਕਲ ਸਟੈਂਡ ਵਾਲੇ ਵੀਰ ਬਹਿ ਚੁੱਕੇ ਨੇ। ਤੇ ਇਹ ਪੰਮਾ ਸਰਾਮ ਵਲੌਗ ਨੂੰ ਵੀ ਫੋਲੋ ਕਰ ਲਿਓ ਔਰ ਸਬਸਕ੍ਰਾਈਬ ਕਰ ਲਿਓ। ਇਹੋ ਹੀ ਨਾ ਚੇਂਜ ਨਹੀਂ ਹੈ, ਪੰਮਾ ਸਰਾਂ। ਤੇ ਇਹ ਸਾਈਕਲ ਸਟੈਂਡ ਦੀ ਸੇਵਾ ਨਿਭਾਉਣਗੇ ਅੱਜ ਮੁੰਡੇ ਇੱਥੇ। ਤੇ ਬਾਕੀ ਵਿੰਦਰ ਇੱਥੇ ਹੁੰਦਾ, ਉਹ ਇਹਨਾਂ ਦੇ ਨਾਲ ਹੀ ਆਉਂਦਾ ਘੜੀ ਕੁ ਤੱਕ। ਤੇ ਬਾਕੀ ਤੁਹਾਨੂੰ ਮੈਂ ਸਾਰਾ ਵਿਖਾਤਾ, ਬਾਕੀ ਸ਼ਾਮਾਂ ਤੱਕ ਜਿੱਦਾਂ ਜਿੱਦਾਂ ਸੇਵਾ ਹੁੰਦੀ ਵਿਖਾਵਾਂਗੇ ਅੱਜ। ਹੋਰ ਪਾਲ ਜੀ ਠੀਕ ਠਾਕ ਜੇ? ਕਿਰਪਾ। ਤੇ ਉਹ ਮੇਰੇ ਹਿਸਾਬ ਨਾਲ ਪੰਜ ਸੌ ਮੀਟਰ ਤੱਕ ਇੱਧਰ ਤੇ ਸੌ ਮੀਟਰ ਤੱਕ ਇੱਧਰ, ਤੇ ਸਾਰੇ ਦੁਕਾਨਾਂ ਲੱਗ ਚੁੱਕੀਆਂ। ਪੰਜ ਸੌ ਜ਼ਿਆਦਾ ਕਹਿਤਾ ਮੈਂ, ਤਿੰਨ ਚਾਰ ਸੌ ਮੀਟਰ ਨੇ ਆ। ਬਾਕੀ ਦੁਕਾਨਾਂ ਤੁਹਾਨੂੰ ਵਿਖਾਉਂਦੇ ਬੱਚਿਆਂ ਦੀਆਂ, ਸੋਹਣੇ ਸੋਹਣੇ ਖਿਡੌਣੇ ਲੱਗੇ ਆ। ਤੇ ਮੈਂ ਅਜੇ ਨਹਾ ਕੇ ਨਹੀਂ ਆਇਆ, ਹੁਣ ਨਹਾ ਕੇ ਆਉਂਗਾ ਫੇਰ ਇੱਕ ਵਾਰੀ ਦੁਬਾਰੇ, ਤੇ ਫਿਰ ਜਾਂਦੇ ਘਰ ਨੂੰ। ਪਹਿਲਾਂ ਇੱਕ ਵਾਰੀ ਮੈਂ ਜਿਹੜੀ ਸੇਵਾ ਉਹ ਨਿਭਾ ਲਈਏ, ਫਿਰ ਚੱਲਦੇ। ਪ੍ਰਮੁੱਖ ਸੇਵਾਦਾਰ ਜਿਹੜੇ ਸਾਡੇ ਮਤਲਬ ਪ੍ਰਧਾਨ ਨੇ, ਇਹ ਸੇਵਾ ਨਿਭਾਉਂਦੇ ਨੇ ਜੋੜੇ ਘਰ ਦੀ, ਸਾਰਾ ਚਾਰਜਿਸ ਇਹਨਾਂ ਕੋਲ ਹੀ ਹੁੰਦੇ ਨੇ। ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਇਹਨਾਂ ਨੂੰ, ਤਰੱਕੀਆਂ ਬਖਸ਼ਣ ਤੇ ਜੀਵਨ ਸਫਲ ਕਰਨ ਇਹਨਾਂ ਦਾ। ਠੀਕ ਠਾਕ ਜੇ?
ਵਧੀਆ, ਚੜ੍ਹਦੀ ਕਲਾ ਬਾਈ, ਕਿਰਪਾ ਜੀ।
ਆਨੇ ਮੇਰਾ ਵਾਹਿਗੁਰੂ ਵਾਹਿਗੁਰੂ ਸਤਿਨਾਮ। ਗੰਦੀਆਂ ਬੜੀਆਂ ਲਿਆਂਦੀਆਂ ਇਹਦੇ। ਹਾਂਜੀ, ਤੇ ਆਪਾਂ ਘਰ ਮਾੜਾ ਜਿਹਾ ਨਹਾ ਧੋ ਆਈਏ, ਤਿਆਰ ਹੋਈਏ ਤੇ ਚੱਲਦੇ ਆ। ਵੀਰ ਦਾ ਫੋਨ ਮੇਰੇ ਕੋਲ, ਉਹ ਪਤਾ ਨਹੀਂ ਕਿੱਥੇ ਚੱਲ ਗਏ। ਮੈਂ ਹੁਣ ਐਕਟਿਵਾ ਉਹਦੇ ਨਾਲ ਹੀ ਆਇਆ, ਉਹ ਮੈਨੂੰ ਛੱਡ ਗਿਆ ਤੇ ਮੈਂ ਹੁਣ ਇਕੱਲਾ ਰਹਿ ਗਿਆ, ਤੁਰ ਕੇ ਜਾਣ ਡਿਆ। ਜੇ ਕੋਈ ਮੈਂ ਮਿਲ ਪੂਗਾ ਉੱਥੋਂ ਦੇਖ ਚੱਲ ਜਾਂਗੇ। ਕਿਸਮਤ ਮਾੜੀ, ਜਦੋਂ ਕੋਈ ਜਾਣਾ ਹੁੰਦਾ ਤੁਰ ਕੇ ਕੋਈ ਮਿਲਦਾ ਵੀ ਨਹੀਂ।
ਇੱਧਰ ਰੈਡੀ ਹੋ ਗਏ ਮੇਲੇ ਵਾਸਤੇ ਅਨਹਦ ਤੇ ਸੁਖਜਿੰਦਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਆਪਣੇ YouTube channel Anhadh Gill Vlogs। ਤੇ ਅੱਜ ਹੈਗਾ ਪਿੰਡ ਸਭ ਤੋਂ ਸਭ ਤੋਂ ਸਭ ਤੋਂ ਵੱਡਾ ਸਮਾਗਮ।
ਹੂੰ ਅਨਹਦ ਨੂੰ ਤੇ ਚਾਅ ਹੀ ਬੜਾ ਸਮਾਗਮ ਦਾ, ਸੇਵਾ ਕਰਨੀ ਨਾ ਅਨਹਦ ਨੇ। ਉਧਰ ਲਾਈਵ ਆਉਣ ਡਿਆ ਅਨਹਦ।
ਲਾਈਵ ਚੱਲਣ ਡਿਆ ਆਪਣੇ ਚੈਨਲ ਤੇ, ਬਾਬਾ ਜੀ ਨੇ ਸੇਵਾ ਲਈ ਹੈ ਐਤਕੀ।
ਇਹ ਆਉਂਦਾ ਲਾਈਵ ਅਨਹਦ ਬੁਟੀਕ ਚੈਨਲ ਦੇ ਉੱਤੇ,
ਵਾਰ ਯਾਤਰਾ ਕੀਤੀ, ਇੱਕ ਬ੍ਰਹਮਚਾਰੀ
ਅਨਹਦ ਬੁਟੀਕ ਚੈਨਲ ਤੇ ਲਾਈਵ ਆਉਂਦਾ ਪਿੰਡ ਦਾ ਸਮਾਗਮ ਹੈ। ਇਹ ਦੀਵਾਨ ਹਾਲ ਦੇ ਵਿੱਚ ਬਾਬਾ ਜੀ ਕਥਾ ਕਰਨ ਦੇ, ਲਾਈਵ ਚੱਲ ਪਿਆ, ਸਾਰੇ ਜਣੇ ਲਾਈਵ ਜਿਹੜਾ ਚੈੱਕ ਕਰ ਸਕਦੇ ਜੀ।
ਸ਼ਾਇਦ ਵਿੱਚ ਜਦੋਂ ਆਪਾਂ ਮੱਥਾ ਟੇਕੀਏ, ਸ਼ਾਇਦ ਵਾਹਿਗੁਰੂ ਚੱਲ
ਵੀ ਛਕਦੇ ਆ, ਮਹਾਰਾਜ ਨਾਲ ਅੱਗੇ ਚੱਲਦਾ
ਨਾਲੇ ਟੌਰ ਬੜਾ ਕੱਢਿਆ ਪਿਓ ਧੀ ਨੇ।
ਜਦੋਂ ਉਹਨੇ ਪੁੱਛਿਆ ਸੀ ਨਾ ਜੀ ਤੁਹਾਡਾ
ਮੇਲਾ ਵੇਖਣਾ ਨਾ ਪਿੰਡ ਦਾ, ਤਾਂ ਕਰਕੇ।
ਵੇਖਿਆ ਵੀ ਇਹਨਾਂ ਦਾ ਜੀਵਨ ਇੰਨਾ ਉੱਚਾ ਸੁੱਚਾ ਹੈ ਤੇ
ਪਿੰਡ ਇੰਨੀਆਂ ਸੰਗਤਾਂ ਆਈਆਂ ਆ ਤੇ ਤੂੰ ਵੀ ਰੈਡੀ ਹੋ ਜਾ ਤੇ ਅਸੀਂ ਤੈਨੂੰ ਵੀ ਲੈਣ ਆਏ ਜਾਣ।
ਹਾਂ, ਥੋੜਾ ਜਿਹਾ ਫ੍ਰੀ ਹੋ ਜਾਈਏ ਫਿਰ ਜਾਂਦੇ।
ਫ੍ਰੀ ਹੋ ਕੇ ਫੋਨ ਕਰਦੀ, ਮੈਂ ਤਾਂ ਆ ਜਾਂਗਾ, ਲੈ ਜਾਂਗੇ।
ਮਿਲੇ ਅਧੂਰਾ ਨਹੀਂ, ਆਪਾਂ ਵੀ ਪੂਰਾ ਹੀ ਲੱਭਦੇ ਆ ਨਾ
ਅਬੂ ਨਹੀਂ ਆਏਗਾ।
ਚੱਲ ਮੈਂ ਇਕੱਲਾ ਆ ਜਾਊਂਗਾ।
ਸ਼ਰਨ ਜਾਣਾ।
ਚੱਲੀਏ, ਚਲੋ ਫਿਰ ਮਿਲਦੇ ਸਮਾਗਮ ਤੇ।
ਅੱਜ ਵੀ ਸੰਸਾਰ ਵਿੱਚ ਬੜੇ ਨੇ।
ਇਹ ਹੁਣ ਮੈਂ ਤੇ ਬੱਚਾ ਪਾਰਟੀ ਮੇਰੀ ਪਹੁੰਚਣ ਦੇ ਗੁਰਦੁਆਰਾ ਸਾਹਿਬ। ਆਹ ਪੰਘੂੜੇ ਰਾਤ ਦੇ ਲੱਗੇ ਸੀ ਤੇ ਬਾਕੀ ਇਧਰ ਦੁਕਾਨਾਂ ਵੀ ਲੱਗ ਗਈਆਂ ਹੁਣ ਵਾਧੂ। ਅੰਦਰ ਚੱਲਣ ਦਾ ਸਮਾਗਮ। ਆਨੰਦ ਵੇ ਕਿੰਨੀਆਂ ਦੁਕਾਨਾਂ ਲੱਗੀਆਂ?
ਮਹਾਰਾਜ ਮਿਹਰ ਭਰਿਆ ਹੱਥ ਰੱਖਿਆ।
ਗੁਰਨਵਾਜ ਆ ਕੇ ਮੱਥਾ ਟੇਕਣ ਬਾਬਾ ਜੀ ਦੇ। ਇਧਰੋਂ ਅਨਹਦ ਹੋਣੀ ਸਵੇਰ ਦੀ ਸੇਵਾ ਕਰਨ ਦੇ।
ਤੇ ਬੜੇ ਵਾਲੀਆਂ ਸੰਗਤਾਂ ਗੁਰੂ ਕੋ ਜਾਗਣਾ ਜਾਗਣ ਨੀਕਾ ਹਰਿ ਕੀਰਤਨ ਮੈਂ ਜਾਗਣਾ।
ਆਏ ਹਾ ਆਹਾ ਹਾ ਹਾ, ਉਹ ਬੱਲੇ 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 ਬੱਲੇ। ਇਹ ਇੱਧਰ ਸਾਡੇ ਸੇਵਾ ਚੱਲਣ ਦੀ ਜੋੜੇ ਘਰ ਦੇ ਵਿੱਚ, ਇਹ ਸਾਡੀਆਂ ਸੰਗਤਾਂ ਡਈਆਂ ਸੇਵਾ ਕਰਨ।
ਸਾਡੇ 'ਚ ਇਨਕਲਾਬ ਆ ਰਿਹਾ, ਰਿਹਾ ਕਿਉਂਕਿ ਇਹਨਾਂ ਸਮਾਗਮਾਂ ਦੇ ਵਿੱਚੋਂ ਕੁਝ ਨਾ ਕੁਝ ਪ੍ਰਾਪਤ ਹੋ ਰਿਹਾ।
ਇੱਧਰ ਥੱਲੇ ਪਾਲਿਸ਼ ਹੋਣ ਡਿਆ ਬੂਟ।
ਦੁਬਾਰੇ ਨਹੀਂ ਗਿਆ।
ਕਿੰਨੇ ਨੌਜਵਾਨ ਛਬੀਲ ਵਰਤਾ ਰਹੇ, ਕਿੰਨੇ ਜੋੜੇ ਘਰ ਸੇਵਾ ਕਰ ਰਹੇ, ਕਿੰਨੇ ਲੰਗਰ ਚ। ਸੋ ਮਹਾਰਾਜ ਸਾਹਿਬ ਕਹਿੰਦੇ, ਕੋਈ ਜਨ ਹਰ ਸਿਉ ਦੇਵੈ ਜੋਰ, ਜੋੜਨ ਦਾ ਉਪਰਾਲਾ ਕੋਈ ਕੋਈ ਕਰਦਾ, ਤੋੜਨ ਵਾਲਿਆਂ ਸਤਨਾਮ ਸ੍ਰੀ।
ਬਾਬਾ ਜੀ ਤੁਹਾਡੀ ਗੱਲ ਕਰਨ ਡਏ ਜੇ ਓਏ ਸੇਵਾਦਾਰੋ। ਜਾ ਜਾ ਚੱਲ ਜਾ, ਸਰਗੁਣ ਚੱਲ ਗਿਆ ਈ।
ਸ਼ਸਤਰਾਂ ਦੀ ਹੋ ਰਹੀ ਆ ਵਡਿਆਈ। ਸਤਿਗੁਰੂ ਆ ਗਏ ਜੰਗ ਦੇ ਮੈਦਾਨ ਵਿੱਚ। ਆਹ ਸਾਹਮਣੇ ਖਲੋਤਾ ਮੁਗਲਾਂ ਦਾ ਮੁੰਡਾ, ਉਹਨੇ ਮਾਰੀ ਆ ਸ਼ਾਹ ਹੋਇਆ ਘੋੜੇ ਤੋਂ ਸਵਾਰ।
ਜਗਰੂਪ ਤੇ ਚੱਲ ਗਿਆ ਮੈਂ ਮੁਗਲਾਂ ਦਾ ਮੁੰਡਾ ਚੱਲ ਗਿਆ,
ਉਹਨੇ ਵੇਖਿਆ ਗੋਬਿੰਦ ਸਿੰਘ ਆ ਗਿਆ।
ਹਾਂ
ਮੁਗਲਾਂ ਦਾ ਮੁੰਡਾ ਤੇ ਚੱਲ ਗਿਆ।
ਆਹੋ, ਹੋਰ ਡਾਕਟਰ ਸਾਹਿਬ ਫਿਰ ਕੀਤੀ ਸੇਵਾ, ਆਨੰਦ ਬਣਿਆ, ਬਹੁਤ ਮਜ਼ਾ ਆਉਂਦਾ ਸੇਵਾ ਕਰਨ ਦਾ।
ਉਹਨੇ ਸ਼ੇਰ ਕੇ ਘੋੜਾ ਆਏ ਤੇ ਸਾਹਮਣੇ ਘੋੜਾ ਖੜਾ ਕਰ
ਪੂਰੀ ਪੂਰੀ ਕਿਰਪਾ, ਪੂਰੀ ਕਿਰਪਾ, ਐ ਨਜ਼ਾਰੇ ਬਣ ਗਏ ਹਨਾ। ਸੰਗਤਾਂ ਵੀ ਧੰਨ ਧੰਨ ਤੇ ਲੰਗਰ ਵੀ ਆ, ਮੁੰਡਿਆਂ ਨੇ ਇੰਨੀ ਧੰਨ ਧੰਨ ਕਰਾਈ ਨਾ ਲੰਗਰ ਵਾਲੀ, ਕਮਾਲ ਹੀ ਕਰਤੀ।
ਸਤਿਗੁਰੂ ਆਪ ਹੀ ਕਰਾ ਰਹੇ।
ਆਪ ਕਰਾਉਣ ਡੇ। ਪੰਜ ਤਰੀਕ ਤੋਂ ਸੇਵਾ ਚੱਲਣ ਡਈ ਆ, ਬਾਕੀ ਜਿਹੜੀਆਂ ਉਹ ਤੋਂ ਪਹਿਲਾਂ ਤਿਆਰੀਆਂ ਚੱਲਣ ਡਈਆਂ ਮਹੀਨਾ ਪਹਿਲਾਂ ਦੀਆਂ।
ਕਰੀ ਆਉਂਦੀ।
ਇਹ ਹੁਣ ਮੈਨੂੰ ਫੋਨ ਕੀਤਾ ਅਨਹਦ ਦੀ ਮੰਮਾ ਨੇ ਵੀ ਮੈਂ ਵੀ ਜਾਣਾ ਆ ਤੇ ਤਿਆਰੀ ਹੋ ਗਈ ਆ ਤੇ ਮੈਂ ਹੁਣ ਲੈਣਾ ਆ। ਤੇ ਸਮਾਗਮ ਜਿਹੜਾ ਆ ਪੂਰੇ ਜੋਰਾਂ ਸ਼ੋਰਾਂ ਤੇ ਚੱਲਣ ਡਿਆ, ਸੰਗਤਾਂ ਬੜੀ ਸ਼ਰਧਾ ਨਾਲ ਸੇਵਾ ਕਰਨ ਡਈਆਂ ਤੇ ਲਾਈਵ ਜਿਹੜਾ ਆ ਉਹ ਚੱਲਣ ਡਿਆ ਆ। ਤੇ ਅਨਹਦ ਦੇ ਮੰਮਾ ਵੀ ਤਿਆਰ ਹੋ ਗਿਆ, ਹੁਣ ਮੈਂ ਤੇ ਰਜਵਿੰਦਰ ਚੱਲੇ ਆ ਗੁਰਦੁਆਰਾ ਸਾਹਿਬ ਪਿੰਡ ਮੇਲੇ ਤੇ। ਤਿਆਰੀ ਹੈ ਮੈਡਮ ਜੀ?
ਹਾਂਜੀ,
ਬੜੀਆਂ ਰੌਣਕਾਂ ਵੇਖਿਆ ਲਾਈਵ?
ਹਾਂ, ਮੈਂ ਲਾਈਵ ਵੇਖਣ ਦੀ ਸੀ।
ਲਾਈਵ ਚੱਲਣ ਡਿਆ ਸਵੇਰ ਦਾ ਤੇ ਬੜੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇ ਬੜੇ ਮਜ਼ੇ ਆਉਣ ਡੇ। ਤੇ ਅਸੀਂ ਵੀ ਜੋੜੇ ਘਰ ਚ ਡਏ ਹਾਂ ਸੇਵਾ ਕਰਨ, ਬੜਾ ਮਜ਼ਾ ਆਉਣ ਡਿਆ। ਤੇ ਚੱਲ ਹੁਣ ਤੈਨੂੰ ਮੱਥਾ ਟਿਕਾ ਕੇ ਲਿਆਵਾਂ।
ਚਲੋ ਮੱਥਾ ਟੇਕਾ ਕੇ ਲਿਆਵਾਂ।
ਚੱਲ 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 ਚੱਲੀਏ ਬਾਬੇ, ਚੱਲ ਬਾਬਿਆਂ ਦੇ ਚੱਲ ਚੱਲੀਏ।
ਟਰੱਕ ਲਿਆ ਜੀ। ਕਹਿੰਦੇ
ਨਾ ਟਰੱਕ ਨਹੀਂ ਲਿਆ, ਐਕਟਿਵਾ ਲਈ ਹੁਣ, ਐਕਟਿਵਾ ਤੇ ਚੱਲਦੇ ਹਾਂ। ਚੱਲ ਗੱਡੀ ਲੱਗਣੀ ਨਹੀਂ ਉੱਥੇ, ਜਗ੍ਹਾ ਨਹੀਂ ਹੈਗੀ ਪਾਰਕਿੰਗ ਲਈ, ਬੜੀ ਦੂਰ ਲੱਗੀਆਂ ਗੱਡੀਆਂ।
ਕਹਿੰਦੇ
ਤੁਰ ਕੇ ਜਾ।
ਬਾਬਿਆਂ ਤੇ ਚੱਲ ਚੱਲੀਏ, ਨਵਾਂ ਲੈ ਲੈ।
ਆਹ ਨਵੀਂ ਲੈ ਲਈ ਐਕਟਿਵਾ। ਚਲੋ ਚੱਲੀਏ, ਮਿਲਦੇ ਆ ਗੁਰਦੁਆਰਾ ਸਾਹਿਬ ਜਾ ਕੇ ਹੁਣ।
ਸਾਡਾ ਹੁਣ ਲੱਗਾ ਨਾ ਟਾਈਮ ਸ਼ੋਪਿੰਗ ਕਰਨ ਦਾ। ਕਮਲ ਕੱਲੀ ਸ਼ੋਪਿੰਗ ਕਰਨ ਦੀ ਆ। ਮੈਂ ਲੇਟ ਆਈ ਆ ਤੇ ਮੈਂ ਤਾਂ ਹੁਣ ਦੀਦੀ ਆਏ ਸ਼ੋਪਿੰਗ ਕਰਨ।
ਆਈ ਚੂੜੀਆਂ ਚੜਾਉਣ ਲੱਗੀ ਨਨਾਣ ਭਰਜਾਈ।
ਫਰਜ਼ ਭਰਜਾਈ ਦਾ ਹੁੰਦਾ, ਪਰ ਨਾਲ ਚੜਾ ਕੇ ਦੇਣ ਲੱਗੇ।
ਫੇਰ ਕੀ, ਉਹ ਬੜੀਆਂ ਚੂੜੀਆਂ ਵਾ।
ਤੁਸੀਂ ਤਾਂ ਫਿਰ ਟਾਈਮ ਲੱਗ ਜਾਣਾ ਤੁਹਾਨੂੰ, ਟਾਈਮ ਲੱਗ ਜਾਣਾ ਸ਼ਾਪਿੰਗ ਕਰਦੇ ਆ। ਸ਼ਾਪਿੰਗ ਕਰਦੇ ਟਾਈਮ ਲੱਗ ਜਾਣਾ। ਸ਼ਾਪਿੰਗ ਨਹੀਂ ਖਤਮ ਹੋਣ ਦੀ ਤੇ। ਦੀਦੀ ਕਰ ਲਈ ਸ਼ਾਪਿੰਗ? ਬੜਾ ਹੀ ਸੋਹਣਾ ਲੱਗਣ ਦਿਆ।
ਸੱਪ ਅਸਲੀ ਭੱਜ ਜਾਣਗੇ, ਜਿਹੜੇ ਅਸਲੀ ਸੱਪ ਭੱਜ ਜਾਣਗੇ।
ਆਨੰਦ ਕਹਿੰਦੀ ਸੱਪ ਲੈ ਲਈਏ ਮੰਮਾ ਡਰਾਉਣ ਵਾਸਤੇ। ਚਾਹ ਵਿਖਾ ਸੀ। ਪਹਿਲਾਂ ਤੂੰ ਵੀ ਡਰ ਜਾਣਾ।
ਇਹ ਆਤਿਸ਼ਬਾਜ਼ੀ ਹੁਣ ਰਾਤ ਨੂੰ ਚਲਾਵਾਂਗੇ। ਹੁਣ ਆ ਗਏ ਘਰ ਤੇ ਸਮਾਗਮ ਦੀ ਹੋ ਗਈ ਆ ਸਮਾਪਤੀ ਇਸ ਟਾਈਮ ਤੇ, ਤੇ ਰਾਤ ਦਾ ਸਮਾਗਮ ਫੇਰ ਜਿਹੜਾ ਸ਼ੁਰੂ ਹੋਣਾ ਆ। ਤੇ ਹੁਣ ਆਪਾਂ ਘਰ ਆ ਗਏ ਆ ਤੇ ਇਧਰੋਂ ਵਿਪੂ ਠੀਕ ਆ ਪੁੱਤ? ਉਹ ਵੈਰੀ ਗੁੱਡ, ਵਿਪਲ ਠੀਕ ਹੈ। ਸੱਗੂ ਪੁੱਤ ਠੀਕ ਆ ਤੂੰ? ਅੱਛਾ, ਸੱਗੂ ਨੇ ਸੌਂ ਕੇ ਵੇਖ ਲਿਆ ਸਾਰਾ ਹੀ।
ਜਿੰਨਾ ਮੁੰਡੇ ਦਾ ਚਾਹ ਹੀ।
ਇਧਰੋਂ ਗੁਰਨਵਾਜ, ਗੁਰਨਵਾਜ ਕੀ ਕਰਨ ਡਿਆ ਪੁੱਤ? ਹੈਲੋ ਗੁਰਨਵਾਜ,
ਦੀਦੀ ਝੂਟੇ ਲੈਣ, ਦੀਦੀ ਜਾਣਾ।
ਗੁਰਨਵਾਜ ਕਰ ਰਹੇ ਦਰਸ਼ਨ ਬਾਬਾ ਜੀ ਦੇ।
ਤੁਸੀਂ ਸ਼ਾਪਿੰਗ ਕਰ ਲਈ ਆਏ?
ਆਨੰਦ ਕਿੰਨੀਆਂ ਹੋ ਗਈਆਂ ਆਈਸਕ੍ਰੀਮ?
ਪੰਜ ਵੀ ਆਈਸਕ੍ਰੀਮ ਹੋ ਗਈ।
ਪੰਜ ਪੂਰੀਆਂ ਹੋ ਗਈਆਂ ਅੱਜ ਤੇਰੀਆਂ। Very good. Gopi help ਕਰੀਏ ਕੋਈ? ਹੈਲਪ ਕਰੀਏ ਕੋਈ? ਹੈ
ਡਾਕਟਰ ਨਾਰਾਜ਼ ਹੋ ਗਿਆ ਜੇ।
ਨਹੀਂ ਨਾਰਾਜ਼ ਕਿਉਂ ਹੋਣ ਦੇਣਾ ਆਪਾਂ, ਨਾਰਾਜ਼ ਨਹੀਂ ਹੋਣ ਦਿੰਦੇ ਕਿਸੇ ਨੂੰ। ਜੇ ਗੁਰੂ ਘਰੋਂ ਬੰਦਾ ਨਾਰਾਜ਼ ਹੋ ਕੇ ਚਲ ਗਿਆ ਤਾਂ ਕਿੱਡੀ ਮਾੜੀ ਗੱਲ ਹੈ। ਡਾਕਟਰ ਸਾਹਿਬ ਕੀ ਵਿਚਾਰ ਹੈ ਤੁਹਾਡੇ? ਦਿਓ ਦਿਓ, ਹੋਰ ਦਿਓ, ਹੋਰ ਲਿਆ ਦਾਂ ਡੱਬਾ ਇੱਕ। ਉਹ ਡੇ ਬੜੀ ਸ਼ਰਧਾ ਵੇ ਮੁੰਡਿਆਂ 'ਚ, ਧੰਨ ਧੰਨ ਕਰਾਈ ਆਉਂਦੇ ਵੇਖ। ਦੇਖੋ ਸੰਗਤਾਂ ਅੱਜ ਪੂਰੀ ਰੌਣਕਾਂ ਲੱਗੀਆਂ ਅੱਜ ਦੀਵਾਨ ਦੀਆਂ। ਬਾਕੀ ਉਧਰ ਲਾਈਵ ਚੱਲਣ ਡਿਆ ਦੂਜੇ ਚੈਨਲ ਦੇ ਉੱਤੇ। ਅਨਹਦ ਨੂੰ ਸਰੋਪਾ ਮਿਲਿਆ ਬਾਬਾ ਜੀ ਦਾ, ਨਾਲ ਸਰਗਨ ਨੂੰ ਵੀ, ਤੇ ਨਾਲ ਮਿਲੀ ਹੈ ਇੱਕ ਇੱਕ ਬੁੱਕ ਪੜਨ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਤੇ ਇਧਰੋਂ ਸਾਡੇ ਫਤਿਹ ਨੂੰ ਵੀ ਮਿਲਿਆ ਸਰੋਪਾ। ਐ ਫਤਿਹ ਨੇ ਬੰਨ ਲਿਆ, ਕਮਰ ਕੱਸਾ ਕਰ ਲਿਆ ਫਤਿਹ ਨੇ।
ਇਹਨੂੰ ਮੈਂ ਇੰਨੀਆਂ ਆਵਾਜ਼ਾਂ ਮਾਰੀਆਂ, ਫਤਿਹ ਆ ਜਾ ਸਰੋਪਾ ਲੈ ਲੈ। ਨਹੀਂ।
ਇਹ ਲੱਭਾ ਹੀ ਨਹੀਂ, ਮੇਰੇ ਅੱਗੇ ਅੱਗੇ ਗਿਆ, ਮੁੜ ਕੇ ਮੈਨੂੰ ਲੱਭਾ ਹੀ ਨਹੀਂ।
ਮੈਂ ਵੇਖ ਲਿਆ ਸੀ, ਇਹਨੂੰ ਆਇਆ ਹੀ ਨਹੀਂ।
ਅੱਛਾ ਅੱਛਾ ਅੱਛਾ, ਹਾਂ।
ਅੱਛਾ ਅੱਛਾ ਅੱਛਾ। ਤੇ ਹੁਣ ਲੱਗੀ ਆ ਆਤਿਸ਼ਬਾਜ਼ੀ ਚੱਲਣ, ਬਸ ਆ ਭੋਗ ਪੈ ਚੱਲਿਆ, ਸਮਾਪਤੀ ਹੋਣ ਲੱਗੀ ਆ, ਫਿਰ ਆਤਿਸ਼ਬਾਜ਼ੀ ਦੀ ਵਿਖਾਉਣੇ ਤੁਹਾਨੂੰ ਸਾਰਿਆਂ ਨੂੰ। ਆਤਿਸ਼ਬਾਜ਼ੀ ਚੱਲਣ ਲੱਗੀ ਹੁਣ।
ਅੱਛਾ ਜੀ, ਲਿਫਾਫਾ ਮੁਝੇ ਤਾਂ
ਇਹ ਹੁਣ ਆਤਿਸ਼ਬਾਜ਼ੀ ਲੱਗੀ ਚੱਲਣ, ਆਹ ਹੋ ਗਈ ਸ਼ੁਰੂ।
ਸੁਲਤਾਨ ਪੰਜ ਸੌ ਰੁਪਇਆ, ਕਵਲਜੀਤ ਕੌਰ ਸੌ ਰੁਪਇਆ, ਕਰਤਾਰ ਸਿੰਘ ਪੰਜ ਸੌ ਰੁਪਇਆ, ਪ੍ਰਦੀਪ ਸਿੰਘ ਤਿੰਨ ਸੌ ਰੁਪਇਆ, ਮੁਕਤਦਾਨ ਦੋ ਸੌ ਰੁਪਇਆ, ਪੁਨਰ ਸਿੰਘ ਸੌ ਰੁਪਇਆ, ਹਰਦੀਪ ਸਿੰਘ ਸੌ ਰੁਪਇਆ, ਗੁਰਪ੍ਰਧਾਨ ਸੌ ਰੁਪਇਆ, ਪਰਮਜੀਤ ਸਿੰਘ canada ਵਾਲਾ ਦੋ ਸੌ ਰੁਪਇਆ, ਗੁਰਸਿਮਰਤ ਸਿੰਘ ਸੁਲਤਾਨਵਿੰਡ ਤੋਂ ਸੌ ਰੁਪਇਆ, ਗੁਰਮੀਤ ਕੌਰ ਸੁਲਤਾਨਵਿੰਡ ਤੋਂ ਸੌ ਰੁਪਇਆ, ਗੁਰਭੇਜ ਸਿੰਘ ਪੰਜ ਸੌ ਰੁਪਇਆ, ਗੁਰਮੀਤ ਸਿੰਘ ਦੋ ਸੌ ਰੁਪਇਆ, ਜੋਬਨਦੀਪ ਸਿੰਘ canada ਪੀਆਰ ਵਾਸਤੇ ਸੌ ਰੁਪਇਆ, ਬਲਕਾਰ ਸਿੰਘ ਜਗਦੇਵ ਕਲਾਂ ਤੋਂ ਦੋ ਸੌ ਰੁਪਇਆ, ਬਲਦੇਵ ਸਿੰਘ ਜਗਦੇਵ ਕਲਾਂ ਤੋਂ ਪੰਜ ਸੌ ਰੁਪਇਆ, ਗੁਰਪ੍ਰੀਤ ਸਿੰਘ ਜਗਦੇਵ ਕਲਾਂ ਤੋਂ ਦੋ ਸੌ ਰੁਪਇਆ।
ਤੇ ਸਾਰੀਆਂ ਸੰਗਤਾਂ ਜਿਹੜੀਆਂ ਹੁਣ ਆਤਿਸ਼ਬਾਜ਼ੀ ਦਾ ਆਨੰਦ ਮਾਣਨਗੀਆਂ। ਇਧਰੋਂ ਮੇਰੀ ਬੱਚਾ ਪਾਰਟੀ ਜਿਹੜੀ ਆ ਇਹ ਵੀ, ਉਹ ਪੁੱਤ ਪਿਛਲੇ ਕੋਠੇ ਦੇ ਉੱਪਰ ਆ। ਹੁਣੇ ਵੇਖਿਓ ਇੱਕਦਮ ਤੇਜ਼ ਹੋਊਗੀ ਸਾਰੀ ਹੌਲੀ ਹੌਲੀ। ਆਓ ਵੇਖਿਓ, ਆ ਜਾਓ ਅੱਗੇ, ਆ ਜਾਓ ਥੋੜਾ ਜਿਹਾ।
ਇਹ ਜਿਹੜੀ ਮਾਤਾ ਤੁਸੀਂ ਭੇਜੀ ਹੈ, ਉਹਦਾ ਨਾਂ ਸਵੇਰੇ ਵੀ ਸਰਵਣ ਕਰਵਾ ਦਿੱਤੇ ਸੀ। ਜਿਹੜੀ ਸਬਜ਼ੀਆਂ ਤੁਸੀਂ ਕਟਾਈਆਂ ਨਾ ਤਕਰੀਬਨ ਤਕਰੀਬਨ ਬਾਬਾ ਗੁਰਭੇਜ ਸਿੰਘ ਜੀ ਨੇ ਸਾਨੂੰ ਸਰਵਣ ਕਰਵਾ ਦਿੱਤੇ ਹੈ, ਵੀ ਨਾਂ ਜਿਹੜੇ ਸਰਵਣ ਕਰਵਾ ਦਿੱਤੇ ਜਾਣਗੇ। ਆਪ ਸਮੂਹ ਸੰਗਤਾਂ ਦਾ ਇੱਕ ਵਾਰ ਫੇਰ ਕੋਟਾਨ ਕੋਟ ਧੰਨਵਾਦ। ਆਤਿਸ਼ਬਾਜ਼ੀ ਦਾ ਆਨੰਦ ਵੈਸੇ ਮਹਾਰਾਜ ਦਾ ਦੁੱਖ ਦੁੱਖ ਸਾਰੇ ਰੁਕ ਜਾਣਗੇ।
ਆਣਾ ਕੀ ਹੈ?
ਗੁਰੂ ਪਾਤਸ਼ਾਹ ਜੀ ਦੇ ਸਰੂਪ ਸੁੱਖ ਆਸਣ ਤੇ ਲੈ ਕੇ ਜਾਣੇ ਹੈ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਦਰੋਂ ਕਰੋ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼।
ਇਧਰੋਂ ਸਮਾਗਮ ਦੀ ਹੋ ਗਈ ਸਮਾਪਤੀ, ਇਧਰੋਂ ਆਈਸਕ੍ਰੀਮ ਦਾ ਲੰਗਰ ਜਿਹੜਾ ਹੈਗਾ ਇਹ ਵੀ ਸਮਾਪਤੀ ਹੋਣ ਵਾਲਾ, ਪਰ ਅਜੇ ਵੀ ਚੱਲਣ ਡਿਆ, ਸੰਗਤਾਂ ਛਕਣ ਡਈਆਂ, ਸੇਵਾਦਾਰ ਸੇਵਾ ਕਰਨ ਡਏ ਆ। ਉਹ ਸਾਰੇ ਤੁਸੀਂ ਪਿੱਛੇ ਵੇਖ ਸਕਦੇ ਜੇ, ਬਹੁਤ ਸਾਰੀ ਸੰਗਤ ਜਿਹੜੀ ਆ ਹੁਣ ਘਰਾਂ ਨੂੰ ਚਾਲੇ ਪਾਉਣ ਲੱਗੀ ਆ ਤੇ ਸਮਾਗਮ ਜਿਹੜਾ ਆ ਸਮਾਪਤੀ ਵੱਲ ਵੱਧ ਗਿਆ। ਮੈਂ ਤਾਂ ਅਨਹਦ ਹੁਣ ਪਹੁੰਚ ਗਿਆ ਘਰ ਤੇ ਟਾਈਮ ਹੋ ਗਿਆ ਰਾਤ ਦਾ ਵੱਜ ਚੱਲਿਆ ਇੱਕ ਰਹਿ ਗਏ ਆ ਪੰਜ ਸੱਤ ਮਿੰਟ ਇੱਕ ਵੱਜਣ ਦੇ ਵਿੱਚ। ਤੇ ਸਮਾਗਮ ਅਸੀਂ ਵੇਖ ਕੇ ਆਏ ਆ, ਬਹੁਤ ਹੀ ਜ਼ਿਆਦਾ ਆਨੰਦ ਆਇਆ ਸਮਾਗਮ ਵੇਖਣ ਦੇ, ਤੇ ਆਸ ਕਰਦਾ ਕਿ ਸਾਰੀਆਂ ਸੰਗਤਾਂ ਨੇ ਲਾਈਵ ਦੇ ਵਿੱਚ ਵੀ ਬਹੁਤ ਜ਼ਿਆਦਾ ਆਨੰਦ ਮਾਣਿਆ ਹੋਊਗਾ। ਤੇ ਅਨਹਦ ਮੇਰੇ ਪੁੱਤ ਨੂੰ ਮਿਲਿਆ ਸਰੋਪਾ ਗੁਰਦੁਆਰਾ ਸਾਹਿਬ ਤੋਂ, ਅਨਹਦ ਬਹੁਤ ਖੁਸ਼ ਹੋਇਆ ਸਰੋਪਾ ਲੈ ਕੇ। ਅਨਹਦ ਨੂੰ ਮਿਲ ਗਿਆ ਸਰੋਪਾ ਬਾਬਾ ਜੀ ਤੋਂ ਤੇ ਨਾਲ ਮਿਲੀ ਆ ਬੁੱਕ। ਕਿਹੜੀ ਮਿਲੀ ਆ?
ਬਾਬਾ ਬੰਦਾ ਸਿੰਘ ਬਹਾਦਰ।
ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਤੇ ਅੱਜ ਰਜਵਿੰਦਰ ਨੇ ਸਾਰਾ ਲਾਈਵ ਇੱਥੇ ਵੇਖਿਆ ਕਰੇ ਤੇ ਸਮਾਪਤੀ ਤੇ।
ਉਹਨੇ ਬੰਦ ਕੀਤਾ ਸੀ ਜਦੋਂ ਸਮਾਪਤੀ ਹੋਈ।
ਮੈਨੂੰ ਵੇਖਿਆ ਜਦੋਂ ਮੈਂ ਉੱਥੇ ਏਦਾਂ ਜਦੋਂ ਉਧਰ ਵਤਨ ਚਾਚੂ, ਉਧਰ ਸਰਗੁਣ ਦੀਦੀ, ਮੈਂ ਏਦਾਂ ਖਲੋ ਕੇ ਕਹਿੰਦੀ ਸਤਿ ਸ਼੍ਰੀ ਅਕਾਲ।
ਤੈਨੂੰ ਜਦੋਂ ਸਰੋਪਾ ਮਿਲਣ ਦਾ ਉਦੋਂ ਵੇਖਿਆ ਸੀ। ਹਾਂ, ਉੱਥੇ ਵੇਖਿਆ। ਇਹ ਵੀ ਵੇਖਿਆ, ਸਾਰਾ ਵੇਖਿਆ ਇਹਨੇ। ਮੈਂ ਡੈਡੀ ਸਾਰਾ ਵੇਖਿਆ, ਉਹਨੇ ਡੈਡੀ ਆਪਣੇ ਕਮਰੇ 'ਚ ਗਏ।
ਚਲੋ ਹੁਣ ਸਾਂਝੇ ਥੱਕ ਗਏ, ਨੀਂਦ ਬੜੀ ਆ ਗਈ।
ਜੀ ਕਰਨ ਦੇ ਇੱਥੇ।
ਅਨਹਦ ਬੜਾ ਖੁਸ਼ ਹੈ, ਅਨਹਦ ਨੂੰ ਸਾਰਿਆਂ ਨੂੰ ਸਰੋਪਾ ਵਿਖਾ ਕੇ ਤੇ ਫੇਰ ਹੀ ਸੌਂਗਾ ਲੱਗਦਾ ਮੈਨੂੰ।
ਹੁਣ
ਉਹ ਅਨਹਦ ਪੂਰਾ ਇੱਕ ਵੱਜ ਗਿਆ ਜੀ ਆਪਣਾ ਘਰ ਆਉਂਦੇ ਨੂੰ।
ਅੱਛਾ,
ਹੈ ਅਨਹਦ, ਇੱਕ ਵੱਜ ਗਏ।
ਪੂਰੇ ਵੱਜ ਗਏ।
ਤੇ ਆਪਾਂ ਹੁਣ ਅੱਜ ਦੀ ਵੀਡੀਓ ਜਿਹੜੀ ਇੱਥੇ ਐਂਡ ਕਰ ਦਈਏ ਤੇ ਆਸ ਕਰਦੇ ਹਾਂ ਕਿ ਸਾਰਿਆਂ ਨੇ ਤੁਸੀਂ ਸਾਡੇ ਨਾਲ ਜਿਹੜਾ ਆ ਕੀ ਕਹਿੰਦੇ ਹੁੰਦੇ ਆ ਗੁਰੂ ਘਰ ਦਾ ਬਹੁਤ ਜ਼ਿਆਦਾ ਆਨੰਦ ਮਾਣਿਆ ਹੋਊਗਾ ਲਾਈਵ ਦੇ ਵਿੱਚ ਵੀ ਤੇ ਸਾਡੇ ਵਲੌਗ ਦੇ ਵਿੱਚ ਵੀ।
ਨਾ ਲਾਈਵ ਨਹੀਂ ਵੇਖਿਆ ਤੇ ਉਹ ਅੱਜ ਵੀ ਵੇਖ ਸਕਦੇ ਨੇ ਬੈਕ ਕਰਕੇ।
ਹਾਂ, ਲਾਈਵ ਅਪਲੋਡ ਕਰਤਾ ਅਸੀਂ ਆਪਣੇ ਚੈਨਲ ਦੇ ਉੱਤੇ, ਤੁਸੀਂ ਵੇਖ ਸਕਦੇ ਜੀ ਸਾਰੇ ਜਾਣੇ। ਤੇ ਹੁਣ ਇੱਥੇ ਆਪਾਂ ਤੁਹਾਡੇ ਕੋਲ ਮੰਗਦੇ ਹਾਂ ਛੁੱਟੀਆਂ, ਫਿਰ ਮਿਲਦੇ ਹਾਂ ਸਵੇਰੇ ਤੁਹਾਨੂੰ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਧੰਨਵਾਦ।
ਬਾਏ।